ਜਦੋਂ ਆ ਰਹਾ ਤੂੰ ਉਹੀ ਗੱਲ ਨਹੀਂ ਕੀ ਜੇ ਲੱਗ ਗਿਆ ਬਸ ਇੱਕੋ ਤੇਰਾ ਆ। ਮੈਂ ਤੈਨੂੰ ਕਿਹਦੇ ਕਹਿੰਦੇ ਕਾਲ ਸੀ ਕਹਿੰਦੇ ਸਕੂਲ ਰੋ ਜਾਣਾ ਕਹਿੰਦਾ ਹਾਂ ਮੈਂ ਜਾਣਾ ਬੈ। ਸਕੂਲ ਆ ਕਿੰਨੇ ਦਿਨਾਂ ਬਸ ਗਿਆ। ਸਹੀ ਤਾਪਾ। ਮੈਂ ਨਾ ਮਾ ਦੁੱਧ ਗਿਆ। ਅੱਜ ਤੇ ਆ ਗਿਆ। ਇਹ ਸਪੋਚੇ हेलो ये मैंने थोड़ा यार बात किया। मेनू ने फोन करन दे आई। इन्नू हो गया। ते मैं का फोन तो मेनू ने जान के कर। ओ हां मेरी कहना। मैं की नाम बताऊं? नेहा शर्मा। हां ये नेहा जी की गल होइ है। आज मेरे बेटे मैं गई हुई सी बाजार थोड़ा जा। ते मैं घर आए मतलब कि अपने भाणू ने भेजेया हुआ कुलचा लेने वास्ते जा चलदा स्कूल गया सी मेरा बेटा 5-6 दिन बाद। ते घर आया हुआ तो चुपचाप ही थोड़ा सैड लगा सी। ਪਦਾ ਭਰਾ ਦੱਸਣ ਲਿਆ ਵੈ ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾ ਮਾਰਦਾ ਰਿਹਾ ਵਾ ਕਿਸੇ ਨਾਲ ਕੋਈ ਕੁੜੀ ਹੈਗੀ ਆ ਇੱਕ ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨਦੇ ਆ ਤੇ ਜਿਹੜੀ ਉਹ ਇੱਕ ਕੁੜੀ ਹੈਗੀ ਨਾ ਜਿਹਦੇ ਨਾਲ ਉਹਦੀ ਗੱਲਬਾਤ ਗਈ ਆ ਤੇ ਉਹਨੇ ਵੀ ਉਹਦੀ ਬੋਤ ਲੈਣੀ ਤਾਂ ਨਹੀਂ ਕੀਤੀ ਹੋਈ ਆ ਉਹਦੇ ਕਰਕੇ ਮੇਰੇ ਮੁੰਡੇ ਨੇ ਸੋਸਾਇਟ ਕਰ ਲਿਆ ਵਾ ਕੋਣ ਕੁੜੀ ਕੋਈ ਰਹਿਣ ਆਲੀ ਹੈ ਤੇ ਕੀ ਨਾਮ ਹੋਣਾ ਉਹ ਨਹੀਂ ਪਤਾ ਜੀ ਮੈਨੂੰ ਹਾਂ ਜੀ ਠੀਕ ਹੈ ਤੇ ਬਸ ਇੰਨਾ ਮੈਨੂੰ ਪਤਾ ਹੈ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ ਤਿੰਨ ਚਾਰ ਮੁੰਡੇ ਸਕੂਲ ਚ ਇਹਦੇ ਪੜਦੇ ਵਾ ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਉਂਦੇ ਬੇ ਸੀ ਬਹੁਤ ਜ਼ਿਆਦਾ ਨਾਮ ਉਹਨਾਂ ਦਾ ਪਤਾ ਨਹੀਂ ਨਾਮ ਨਹੀਂ ਵੀ ਮੈਨੂੰ ਪਤਾ ਜੇ ਸਕੂਲੋਂ ਪਤਾ ਲੱਗ ਜਾਏਗਾ ਮੈਂ ਜਾ ਕੇ ਪਤਾ ਕਰਵਾ ਲਾਂਗੀ ਤੇ ਬਹੁਤ ਮੇਰੇ ਮੁੰਡੇ ਨੇ ਅੱਜ ਐਸ ਨੋਬਤ ਆ ਗਈ ਆ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਅੱਜ ਕਰਕੇ ਕਿਹੜੀ ਜਗ੍ਹਾ ਤੇ ਕਿੰਨੀ ਉਮਰ ਸੀ ਮੇਰੇ ਬੇਟੇ ਦੀ 18 ਸਾਲ ਉਮਰ ਸੀ ਉਹਨੇ ਵਾ ਲੱਗਾ ਸੀ ਉਹਨੂੰ ਮੇਰਾ ਬੇਟਾ ਹੱਸਦਾ ਖੇਡਦਾ ਸੀ ਜ਼ਿੰਦਗੀ ਚ ਖੁਸ਼ ਰਹਿੰਦਾ ਸੀ ਕਦਾਲੇ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਨਹੀਂ ਕੁਝ ਵੀ ਨਹੀਂ ਮਿਲਿਆ ਸੁਸਾਈਡ ਫੋਨ ਮਿਲਿਆ ਫੋਨ ਰੱਖ ਲਿਆ ਸੀ ਫੋਨ ਆ ਗਿਆ ਸਾਡੇ ਕੋਲ ਹੀ ਗਿਆ ਫੋਨ ਹੁਣ ਕੀ ਮੰਗ ਕਰਦੇ ਅਸੀਂ ਮੈਂ ਸਾਫ ਮੰਗਣ ਨਹੀਂ ਮੇਰੇ ਬੇਜ ਜਿੰਨਾ ਜਿੰਨਾਂ ਨੇ ਜਿੰਨੇ ਕਰਕੇ ਮੇਰੇ ਬੇਟੇ ਨੇ ਆਪ ਸੁਸਾਈਡ ਕੀਤਾ ਕੁੜੀ ਪਿੱਛੇ ਦੋ ਤਿੰਨ ਮੁੰਡਿਆਂ ਪਿੱਛੇ ਉਹਨੂੰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ ਮੇਰਾ ਨਾਮ ਗੋਲਦੀ ਪ੍ਰਧਾਨ ਹੈ ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ ਭਾਜੀ ਪ੍ਰਧਾਨ ਜੀ ਕੀ ਗੱਲ ਹੋ ਗਈ ਏ ਕਿਹੜਾ ਰੋਕਾ ਜੀ ਭਾਜੀ ਇਹ ਗੇੜੇ ਦੀ ਮਾਂ ਚੋੜਾ ਬਿਆਰ ਅਗਲੀ ਮੋਛਿਆਵਲੀ ਜੀ ਹੈ ਇਹ ਬੱਚਾ ਅੱਜ 4-5 ਦਿਨਾਂ ਬਾਅਦ ਸਕੂਲ ਗਿਆ ਤੇ ਸਕੂਲੋਂ ਆ ਕੇ ਖਵਾਏ ਕਵੇ ਵਾਪਸ ਘਰ ਆ ਗਿਆ ਇਹਦਾ ਛੋਟਾ ਭਰਾ ਘਰ ਸੀ ਮੰਮੀ ਆਪਣਾ ਨਰਾਤੇ ਰੱਖੇ ਤੇ ਨਾਣੀ ਦੋਵਾਂ ਭਰਾਵਾਂ ਨੇ ਤੇ ਮਾਂ ਨੇ ਵੀ ਤੇ ਉਹ ਸਵੇਰੇ ਦਿੱਲੀ ਚਲੇ ਗਏ ਅਸੀਂ ਤੜਕੇ 5:00 ਵਜੇ ਮਾ ਵੀ ਆਰ ਕੋ ਜਮਾਨ ਲੈ ਅੰਗਰੇਜ਼ ਤੇ ਆਪਣੇ ਭਰਾ ਨੂੰ ਆ ਕੇ 15 20 ਮਿੰਟ ਚੈਟਿੰਗ ਤੇ ਲੱਗਾ ਰਿਹਾ ਪਤਾ ਨਹੀਂ ਮੂੰਹ ਇਹਦਾ ਉਸਰਾ ਜ ਆਇਆ ਹੈ ਕੋਈ ਜਿਵੇਂ ਬੜਾ ਕਬਰਾ ਹੈ ਤੇ ਫਿਰ ਨੇ ਆਪਣੇ ਭਰਾ ਨੂੰ ਕੁੱਚਾ ਲੈਣ ਚਲੇ ਗਿਆ ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁੱਚਾ ਲੈਣ ਕੀ ਮਾਲੇ ਚਲੇ ਗਿਆ ਕੁੱਚਾ ਲੈ ਕੇ ਵਾਪਸ ਆਇਆ 15 20 ਮਿੰਟ ਲੱਗੇ ਅੱਧਾ ਘੰਟਾ ਤੇ ਆਨੇ ਬੂਆ ਘੜਾਇਆ ਆ ਕੇ ਤੇ ਬੂਆ ਅੰਦਰੋਂ ਬੰਦ ਕੀਤਾ ਸੀ ਉਹਨੇ ਥੋੜਾ ਚੀਂ ਥਾਣੀ ਦੇਖਿਆ ਕਿ ਸੌਂਦੇ ਨਹੀਂ ਗਿਆ ਕਿਤੇ ਚੀਂ ਨਹੀਂ ਦੇਖਿਆ ਜੀ ਉਹ ਤੇ ਇਹਨੇ ਆ ਆਤਮਤ ਹੋ ਗਈ ਕੀ ਫਾਂਕੀ ਲੜਕੇ ਆ ਕੁਨੀਨਾਨ ਨੀਨਾ ਨਿਕਲ ਸ਼ਰਮਾ ਹੋ ਕੇ ਮੰਗ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਜੀ ਅਸੀਂ ਤੋੜ ਕੇ ਦਬਾਰਾ ਉਹਨਾਂ ਮੁੰਡਿਆਂ ਨੂੰ ਥੱਲੇ ਲਾਇਆ ਉਹਨਾਂ ਨੂੰ ਥੋੜੇ-ਥੋੜੇ ਸਾਹ ਪ੍ਰਾਣ ਹੈਗੇ ਅਸੀਂ ਦਬਾਰਾ ਥੱਲੇ ਲਾ ਕੇ ਮਾਈਂਡ ਹਸਪੀਟਲ ਲੈ ਕੇ ਆਏ ਪਰ ਉਹਨਾਂ ਚੋਂ ਮੁੰਡਾ ਮਰ ਗਿਆ ਔਰ ਅਸੀਂ ਪੁਲਿਸ ਨੂੰ ਇਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈ ਜਿੰਨੇ ਵੀ ਇਹਨੂੰ ਟੈਲੀਫੋਨ ਤੇ ਧੰਗੇ ਲਾਇਆ ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ ਜਿਹੜਾ ਵੀ ਇਹ ਉਰਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਉਸ ਮਾਨਵੀ ਇਨਸਾਨ ਮਿਲ ਜਵੇ ਉਹ ਵੀ ਅੱਗੇ ਬੜੀ ਗਰੀਬੜੀ ਜਨਾਨੀ ਹੈ ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ 14 ਸਾਲ ਦਾ ਕਰਨ ਕੀਤਾ 19ਵਾਂ ਸਾਲ ਲੱਗਾ ਸੀ ਇਹ ਪ੍ਰੋਗਰਾਮ ਨਹੀਂ ਹੋਇਆ 18 ਸਾਲਾ ਦਾ ਪੂਰਾ ਐਸੀ ਹੋਇਆ ਇਹ ਆ ਇਹ 2 ਮਹੀਨੇ ਬਾਅਦ ਉਹ ਜਨਮ ਦਿਨ ਸੀ ਉਹਦਾ ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਡੈਸ਼ ਦਬਾਈ ਇਹੋ ਜਿਹਾ ਤਾਂ ਮੁਕਾਇਆ ਉਹਨੂੰ ਪਤਾ ਨਹੀਂ ਉਹਨੂੰ ਕੀ ਕੁਝ ਕਹਿਤਾ ਜਿਹੜਾ ਉਹ ਸੂਸ਼ਟ ਕਰ ਗਿਆ ਉਹ ਮਰਨ ਵਾਲਾ ਬੱਚਾ ਨਹੀਂ ਸੀ 97 98% ਨੰਬਰ ਲੈ ਕੇ ਆਂਦਾ ਸੀ ਐਡੇ ਟੌਪ ਦੇ ਸਕੂਲ ਦੇ ਚ ਪਾਇਆ ਉਹਨੂੰ ਔਰ ਜਿਵੇਂ ਉਹ ਲੈ ਵੀ ਸਭ ਤੋਂ ਨੰਬਰ 1 ਬੱਚਾ ਮੈਡਮ ਨੇ ਫੀਸਾਂ ਵੀ ਉਹਦੀ ਕਟਾ ਆਦੀਆ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ ਤੇ ਮਾਂ ਉਹਦੀ ਨੇ ਪਲੱਸ 2 ਕਰਾਂ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਕਿ ਉਹਦੀ ਅੱਖ ਵੇਚਾ ਖਾਰੀਆ ਖਤਪ ਹੋ ਗਿਆ ਵਿਚਾਰੀ ਦੀ ਦੁਨੀਆ ਲੁੱਟੀ ਗਈ ਏ ਇਹ ਦੋਸ਼ੀਆਂ ਉਤੇ ਪੁਲਿਸ ਪਰਚਾ ਤੁਰੰਤ ਕਰੇ ਉਹਨਾਂ ਜਿਹੜੇ ਹੀ ਬੋੜੀ ਨੂੰ ਅਗਨੀ ਭੇਡ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਣੇ ਨਾਂ ਅਸੀਂ ਸਾਨੂੰ ਪਤਾ ਲੱਗੇ ਆ ਉਹ ਨਾਂ ਦੇ ਦੇਵਾਂਗੇ ਪੁਲਿਸ ਨੂੰ ਸਵੇਰੇ ਉਹਨਾਂ ਦੇ ਤੁਰੰਤ ਪਰਚਾ ਦਵੇ ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਕਿ ਅਸੀਂ ਆਪਣੀ ਪੋਸਟ ਮਾਰਡਲ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ ਉਹ ਥਾਣੇ ਦਾ ਘਰਾਓ ਵੀ ਤਾਂ ਹੋਏਗਾ ਜੇ ਸਾਨੂੰ ਇਨਕਾਫ ਨਹੀਂ ਦੇਗੀ ਇਹਦਾ ਜਿਹੜਾ ਸੁਸਾਇਟੀ ਨੇ ਮੁੰਡੇ ਨੇ ਕੀਤਾ ਸੀਗਾ ਉਹਦੇ ਵਿੱਚ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਇਸ ਤਰ੍ਹਾਂ ਮੁੰਡਿਆ ਸੁਸਾਇਡ ਕਰ ਲਿਆ ਅਸੀਂ ਉਹਦੀ ਲਾਸ਼ ਕਬਜ਼ੇ ਲੈ ਕੇ ਮੋਰਟੀਰੀ ਖਾਤੀ ਆ ਲੜਕੀ ਦੇ ਮਾਂ ਨੇ ਬਿਆਨ ਦਿੱਤਾ ਸੀ ਪੀ ਜਿਹਦੇ ਪਿਤਾ ਦਿੱਲੀ ਗਏ ਆ ਅੱਜ ਹੀ ਗਏ ਆ ਦਿੱਲੀ ਚਾਰ ਦਿਨ ਰਹਿ ਗਏ ਉਹ ਜਦੋਂ ਸ਼ਾਮ ਨੂੰ ਵਾਪਸ ਆ ਜਾਣਗੇ ਉਹਨਾਂ ਦੇ ਆਉਣ ਤੇ ਕਾਰਵਾਈ ਕੀਤੀ ਜਾਵੇਗੀ ਉਹ ਆਗੇ ਨੇ ਉਹ ਇਹ ਸਵੇਰ ਦਾ ਨੂੰ ਇੱਥੇ ਨਹੀਂ ਲੱਗੇ ਆਏ ਉਹ ਮੈਨੂੰ ਰਾਤੀ ਕਹਿੰਦੇ ਵੀ ਆਗੇ ਇੱਥੇ ਉਹ ਜਦੋਂ ਆ ਜਾਣਗੇ ਉਹਨਾਂ ਨੂੰ ਲਾਲ ਲੱਗੇ ਤੇ ਫਿਰ ਕਾਰਵਾਈ ਕੀ ਨਾਮ ਮੁੰਡੇ ਦਾ ਕੋਈ ਮੁੰਡੇ ਦਾ ਨਾਮ ਆ ਨਿਖਲ ਜੀ ਕੀ ਕੋਈ ਆਪਣਾ ਸੁਸਾਈਡ ਨੋਟ ਮਿਲਿਆ ਕੋਈ ਨਾ ਕੋਈ ਸੁਸਾਈਡ ਨੋਟ ਵਗੈਰਾ ਕੁਝ ਨਹੀਂ ਮਿਲਿਆ ਬਰਾਮਤ ਹੋਇਆ ਮੋਬਾਈਲ ਬਰਾਮਤ ਹੋਇਆ ਮੋਬਾਈਲ ਇਹਦੇ ਬਰਾਮਤ ਦੇ ਜਿਹੜੇ ਹੈਗੇ ਸੀ ਉਹ ਅਸੀਂ ਕਬਜ਼ੇ 'ਚ ਲੈ ਲਿਆ ਉਹਦੇ ਸਾਰੇ ਖੋਲਾਂਗੇ ਉਹਦੇ 'ਚ ਫਦਾ ਲੱਗੂਗਾ ਕਿ ਕੀ ਗੱਲ ਬਾਤ ਹੈ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਹੁਣ ਇਹ ਹੁਣ ਆਉਂਦੇ ਪਏ ਅਫਸਰ ਸਾਹਿਬ ਨਾਲ ਗੱਲ ਕਰਕੇ ਜੋ ਕਾਰਵਾਈ ਹੋਗੀ ਅੰਦਰ ਵਿੱਚ ਲਿਆ ਦਿੰਦੇ ਹਾਂ